ਨਕੋਦਰ ਸ਼ਹਿਰ ਦੇ ਵਿੱਚ 215ਵੀਂ ਰਾਮਲੀਲਾ ਦੇ ਵਿੱਚ ਦੁਸਹਿਰਾ ਬੜੀ ਧੂਮਧਾਮ ਦੇ ਨਾਲ ਅੱਜ ਮਨਾਇਆ ਜਾ ਰਿਹਾ ਵਾ। ਦੁਸਹਿਰੇ ਦੀਆਂ ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਲਾਂਗੇ, ਏਕਤਾ ਲਹਿਰ ਤੇ ਦਿਖਾਲਾਂਗੇ। ਬਹੁਤ ਸਾਰਾ ਬਾਜ਼ਾਰ ਲੱਗਾ ਹੋਇਆ। ਨਕੋਦਰ ਸ਼ਹਿਰ ਦਾ ਇਤਿਹਾਸਕ ਦੁਸਹਿਰਾ ਆ, ਜਿੱਥੇ ਦੂਰੋਂ ਦੂਰੋਂ ਲੋਕੀ ਆ ਕੇ ਇਹ ਦੁਸਹਿਰਾ ਦੇਖਦੇ ਨੇ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਦੁਸਹਿਰੇ ਦੇ ਅੰਦਰ ਔਰ ਦਿਖਾਉਂਦੇ ਹਾਂ ਦੁਸਹਿਰੇ ਦੀਆਂ ਖੂਬਸੂਰਤ ਤਸਵੀਰਾਂ।
भगवान के स्थान को चला गया। अब मैं अपने से
ये नाच के बाद ऐसे है कि ऐसा रथ है तो आकाश में और फलित होगा और ऐसा चलने लगे वो उसके बाद ऐसे। अब मेरी सबसे प्रार्थना बेनती है कि ਉੱਤੇ ਉੱਤੇ ਤੱਕ ਲੋ, यदि नहीं तो वो जिंदा नहीं।
महाराज की जय, पवन सुत हनुमान जी ਮਹਾਰਾਜ ਕੀ ਜੈ। ਅਸੀਂ ਵਿਸ਼ਨੂੰ ਹਰੀ ਦਾ, ਆਸ਼ੀਰਵਾਦ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਕਮੇਟੀ ਵੱਲੋਂ ਦੁਸਹਿਰੇ ਉਤਸਵ ਤੇ ਬਹੁਤ ਸਹਿਯੋਗ ਦਿੱਤਾ। ਉਹਨਾਂ ਦਾ ਲਲਿਤ ਕਪੂਰ ਜੀ, ਅਸ਼ਵਨੀ ਕੋਹਲੀ ਜੀ, ਅਸੀਂ ਸਾਰਿਆਂ ਦਾ, ਮਾਸੀ ਜੀ ਦਾ, ਕਪਾਰੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਦੁਸਹਿਰੇ ਗਰਾਊਂਡ 'ਚ ਤੇ ਸਾਡੇ
ਜੈ ਸੀਤਾ ਰਾਮ, ਜੈ ਸੀਤਾ ਰਾਮ।
ਦੁਸਹਿਰੇ ਦੀਆਂ ਵਧਾਈਆਂ ਦੇ ਦਿਓ ਸਾਰਿਆਂ ਨੂੰ।
ਦੁਸਹਿਰੇ ਦੀਆਂ ਸਭ ਨੂੰ ਵਧਾਈਆਂ ਹੋਣ।
ਬਹੁਤ
ਜੈ ਸ਼੍ਰੀ ਰਾਮ ਜੀ, ਸਭ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਦੁਸਹਿਰੇ ਦੀਆਂ ਸਾਰੇ ਸ਼ਹਿਰ ਵਾਲਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜੈ ਮਾਤਾ ਦੀ।
ਮੇਰੇ ਵੱਲੋਂ ਮੇਰੇ ਸਾਰੇ ਹਲਕੇ ਦੇ, ਸਾਰੇ ਦੁਨੀਆ ਭਰ ਦੇ ਵਿੱਚ ਬੈਠੇ ਸਾਰੇ ਭਗਵਾਨ ਰਾਮ ਨਾਮ ਲੇਵਾ ਸੰਗਤ ਨੂੰ ਅੱਜ ਦੀ ਬਦੀ ਦੇ ਉੱਪਰ ਨੇਕੀ ਦੀ ਜਿੱਤ ਦਾ ਤਿਉਹਾਰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਸਭ ਤੇ ਭਗਵਾਨ ਰਾਮ ਜੀ ਮਿਹਰ ਭਰਿਆ ਹੱਥ ਰੱਖਣ, ਸਭ ਨੂੰ ਪਿਆਰ, ਇਤਫਾਕ, ਸਮਰਿੱਧੀ ਹਰ ਇੱਕ ਘਰ ਦੇ ਵਿੱਚ ਬਖਸ਼ਣ ਤੇ ਇਸੇ ਇਸੇ ਤਰ੍ਹਾਂ ਹੀ ਜਿਹੜਾ ਸਾਡਾ ਪੰਜਾਬ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਰਹੇ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਕੁਛ ਨਹੀਂ, ਬਸ ਕਿ ਮੈਸੇਜ ਇਹ ਆ ਕਿ ਇਹ ਸਾਡੇ ਤਿਉਹਾਰ ਜਿਹੜੇ ਨੇ, ਇਹ ਸਰਬ ਸਾਂਝੀਵਾਲਤਾ ਦਾ ਸੁਨੇਹਾ ਦੇਣ ਵਾਲੇ ਤਿਉਹਾਰ ਨੇ। ਜਿਵੇਂ ਸਾਰੀ ਸੰਗਤ ਜਿਹੜੀ ਆ ਉਹ ਰਲ ਮਿਲ ਕੇ ਇਕਮੁੱਠ ਹੋ ਕੇ ਇਹਨਾਂ ਤਿਉਹਾਰਾਂ ਦੇ ਵਿੱਚ ਹਿੱਸਾ ਲੈਂਦੀ ਆ, ਔਰ ਮੋਹਰਲੀ ਕਤਾਰ ਵਾਲੇ ਵੀ ਜਿਹੜੇ ਸਾਰੇ ਨੇ, ਉਹਨਾਂ ਨੂੰ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇਹਨਾਂ ਤਿਉਹਾਰਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ। ਔਰ ਇਹ ਜਿਹੜੇ ਜਿਹੜੇ ਸਾਡੇ ਤਿਉਹਾਰ ਨੇ, ਉਹ ਕੋਈ ਸੁਨੇਹਾ ਛੱਡ ਕੇ ਜਾਂਦੇ ਨੇ, ਉਹਨਾਂ ਦਾ ਕੋਈ ਮਤਲਬ ਆ, ਉਹਨਾਂ ਦਾ ਕੋਈ ਮੈਸੇਜ ਆ, ਉਸ ਮੈਸੇਜ ਨੂੰ ਜ਼ਰੂਰ ਗ੍ਰਹਿਣ ਕਰਕੇ ਜਾਣ ਜੀ। ਧੰਨਵਾਦ ਜੀ।
ਕਿ ਆਪਾਂ ਸਾਰੇ ਰਲ ਮਿਲ ਕੇ ਇਸ ਇਤਿਹਾਸ ਨੂੰ ਹਰ ਸਾਲ ਉਜਾਗਰ ਕਰਦੇ ਹਾਂ। ਜਦੋਂ ਆਪਾਂ ਅਸ਼ਟਮੀ ਮਨਾਉਂਦੇ ਹਾਂ, ਫਿਰ ਆਪਾਂ ਵਿਜੇ ਦਸ਼ਮੀ ਦੁਸਹਿਰਾ ਵਿੱਚ ਪ੍ਰਵੇਸ਼ ਕਰਦੇ ਹੋਏ ਦੁਸਹਿਰਾ ਮਨਾ ਕੇ ਆਪਾਂ ਦੀਵਾਲੀ ਵੱਲ ਸਾਰੇ ਜਾਂਦੇ ਹਾਂ। ਸੋ ਇਹ ਬੜਾ ਹੀ ਖੁਸ਼ੀਆਂ ਦਾ ਸਮਾਂ ਹੁੰਦਾ ਹੈ, ਜਦ ਕਿ ਸਾਰੀਆਂ ਸੰਗਤਾਂ, ਸਮੁੱਚੇ ਦੇਸ਼ ਵਾਸੀ ਭਗਵਾਨ ਸ਼੍ਰੀ ਰਾਮ ਜੀ ਨੂੰ ਯਾਦ ਕਰਦੇ ਨੇ ਅਤੇ ਉਹਨਾਂ ਦੇ ਸੰਕਲਪ ਤੇ ਪਹਿਰਾ ਆਪਾਂ ਸਭ ਨੂੰ ਦੇਣਾ ਚਾਹੀਦਾ ਹੈ। ਕਿਤੇ ਵੀ ਕੋਈ ਜ਼ੁਲਮ ਹੋਵੇ, ਬੇਇਨਸਾਫੀ ਹੋਵੇ, ਅਤਿਆਚਾਰ ਹੋਵੇ, ਚਾਹੇ ਕੋਈ ਵੀ ਵਿਅਕਤੀ ਕਰੇ, ਕੋਈ ਸੰਸਥਾ ਕਰੇ, ਸਰਕਾਰ ਕਰੇ, ਕਦੀ ਵੀ ਕਿਸੇ ਨੂੰ ਬਰਦਾਸ਼ਤ ਨਹੀਂ ਕਰਨਾ ਚਾਹੀਦਾ। ਤੇ ਸਮੁੱਚੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਸ ਗੱਲ ਤੇ ਪਹਿਰਾ ਦੇਣਾ ਚਾਹੀਦਾ ਕਿ ਸੱਚ ਨੂੰ ਆਪਾਂ ਅੱਗੇ ਲੈ ਕੇ ਆਈਏ, ਧਰਮ ਦਾ ਬੋਲਬਾਲਾ ਹੋਵੇ। ਧਾਰਮਿਕ ਜੀਵਨ ਹਰ ਇੱਕ ਨੂੰ ਅਪਣਾਉਣਾ ਚਾਹੀਦਾ ਹੈ। ਆਪਾਂ ਨੂੰ ਇੱਕ ਦੂਜੇ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਫਿਰ ਜਿੱਥੇ ਵੀ ਲੋੜ ਪਵੇ ਆਪਾਂ ਨੂੰ ਇਹ ਜ਼ੁਲਮ ਦਾ ਤੇ ਪਾਪ ਦਾ ਖਾਤਮਾ ਕਰਨ ਵਾਸਤੇ ਉਹਦਾ ਮੁਕਾਬਲਾ ਕਰਨਾ ਚਾਹੀਦਾ ਹੈ। ਸੋ ਅੱਜ ਬਹੁਤ ਮਹਾਨ ਪੁਰਬ ਹੈ ਦੁਸਹਿਰੇ ਦਾ। ਇੱਥੇ ਨਕੋਦਰ ਸ਼ਹਿਰ ਵਿੱਚ ਸਾਰੀਆਂ ਸੰਗਤਾਂ ਰੌਣਕਾਂ ਲੱਗੀਆਂ ਨੇ। ਸੰਤਾਂ ਮਹਾਂਪੁਰਖਾਂ ਦੀ ਸਰਪ੍ਰਸਤੀ ਹੇਠ ਮੰਦਰਾਂ ਦੀਆਂ ਕਮੇਟੀਆਂ ਸਾਰੀਆਂ ਸ਼ਾਮਲ ਹੋ ਕੇ ਪਹਿਲਾਂ ਰਾਮਲੀਲਾ ਮਨਾਈ, ਰਾਮ ਵਿਆਹ ਵੀ ਮਨਾਇਆ, ਹੋਰ ਵੀ ਬੜੇ ਪ੍ਰੋਗਰਾਮ ਕਰਾਏ ਤੇ ਅੱਜ ਆਪਾਂ ਸਾਰੇ ਇੱਥੇ ਨਕੋਦਰ ਦੁਸਹਿਰਾ ਗਰਾਉਂਡ ਵਿੱਚ ਦੁਸਹਿਰਾ ਮਨਾਉਣ ਜਾ ਰਹੇ ਹਾਂ। ਇਸ ਲਈ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਨਕੋਦਰ ਦੇ ਲੋਕਾਂ ਨੂੰ, ਪਰਿਵਾਰਾਂ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਦੁਸ਼ਹਿਰੇ ਦੇ ਦਿਵਸ ਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਤੇ ਦੇਸ਼ਾਂ ਵਿਦੇਸ਼ਾਂ 'ਚ ਵਸੇ ਹਿੰਦੁਸਤਾਨੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਇਦਾਂ ਹੀ ਅਸੀਂ ਆਪਣੇ ਪਵਿੱਤਰ ਤਿਉਹਾਰ ਦੁਸ਼ਹਿਰਾ, ਦੀਵਾਲੀ, ਗੁਰੂ ਗੋਬਿੰਦ ਗੁਰਪੁਰਬ ਇਦਾਂ ਹੀ ਬਹੁਤ ਧੂਮਧਾਮ ਨਾਲ ਮਨਾਈ ਜਾਈਏ। ਪਰਮਾਤਮਾ ਸ਼੍ਰੀ ਰਾਮ ਪ੍ਰਭੂ ਸਾਰਿਆਂ ਦੇ ਕਿਰਪਾ ਕਰਨ ਤਾਂ ਕਿ ਅਸੀਂ ਇਦਾਂ ਹੀ ਆਪਣੇ ਤਿਉਹਾਰ ਬਹੁਤ ਵੱਧ ਚੜ੍ਹ ਕੇ ਮਨਾਈ ਜਾਈਏ। ਦੁਸ਼ਹਿਰੇ ਦਾ ਪਵਿੱਤਰ ਤਿਉਹਾਰ ਜੋ ਕਿ ਬਹੁਤ ਹੀ ਪੁਰਾਣਾ ਇਤਿਹਾਸ ਨੂੰ ਅਸੀਂ ਇੱਕ ਵਾਰ-ਵਾਰ ਦੇਖਦੇ ਆ ਰਹੇ ਹਾਂ, ਆਪਣੇ ਪੂਰਵਜਾਂ ਤੋਂ ਮਨਾਉਂਦੇ ਆ ਰਹੇ ਹਾਂ, ਇਦਾਂ ਹੀ ਬਹੁਤ ਅਸੀਂ ਵੱਧ ਚੜ੍ਹ ਕੇ ਇਸ ਖੁਸ਼ੀ ਦੇ ਵਿੱਚ ਲੱਗਦੇ ਰਹੀਏ। ਪਰਮਾਤਮਾ ਸਾਡੀ ਇਦਾਂ ਹੀ ਹਾਜ਼ਰੀ ਲਵਾਈ ਜਾਵੇ ਤੇ ਪਰਮਾਤਮਾ ਸਾਰੇ ਹਿੰਦੁਸਤਾਨੀਆਂ ਤੇ ਇਦਾਂ ਹੀ ਆਪਣੀ ਕਿਰਪਾ ਬਣਾਈ ਰੱਖੇ ਤਾਂ ਕਿ ਅਸੀਂ ਆਪਣੇ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਈਏ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਅੱਜ ਸਭ ਤੋਂ ਪਹਿਲਾਂ ਤੁਹਾਡੀ ਸਾਰੀ ਟੀਮ ਨੂੰ, ਸਾਡੇ ਸਾਰੇ ਭੈਣਾਂ ਭਰਾਵਾਂ ਨੂੰ, ਪਰਿਵਾਰਾਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਤੇ ਜਿਹੜਾ ਪ੍ਰਭੂ ਸ਼੍ਰੀ ਰਾਮ ਦਾ ਮਰਿਆਦਾ ਪੁਰਸ਼ੋਤਮ ਜਿਹੜੇ ਸਾਡੇ ਸ਼੍ਰੀ ਰਾਮ ਜੀ ਹੈ, ਉਹਨਾਂ ਦਾ ਇੱਕ ਬੁਰਾਈ ਦੇ ਉੱਤੇ ਅਛਾਈ ਦੇ ਜਿੱਤ ਦਾ ਪ੍ਰਤੀਕ ਹੈ। ਜਿਹੜਾ ਦੁਸਹਿਰਾ ਇਸੇ ਖੁਸ਼ੀ 'ਚ ਹੀ ਮਨਾਇਆ ਜਾਂਦਾ ਕਿ ਬੁਰਾਈ ਦੇ ਉੱਤੇ ਜਦੋਂ ਅਛਾਈ ਦੀ ਜਿੱਤ ਹੁੰਦੀ ਹੈ ਤਾਂ ਸਾਰਿਆਂ ਨੂੰ ਹੀ ਸਕੂਨ ਮਿਲਦਾ। ਤੇ ਪ੍ਰਭੂ ਸ਼੍ਰੀ ਰਾਮ ਨੇ ਬੜੀ ਵੱਡੀ ਸਿੱਖਿਆ ਦਿੱਤੀ ਹੈ ਕਿ ਮਰਿਆਦਾ 'ਚ ਰਹਿਣਾ, ਮਰਿਆਦਾ ਨਿਭਾਉਣਾ। ਤੇ ਸਾਨੂੰ ਸਾਰਿਆਂ ਨੂੰ ਇਸ ਚੀਜ਼ ਤੋਂ ਸਿੱਖਣਾ ਚਾਹੀਦਾ, ਆਪਣੇ ਪਰਿਵਾਰ 'ਚ ਇਸ ਚੀਜ਼ ਨੂੰ ਉਸਾਰਨਾ ਚਾਹੀਦਾ ਤਾਂ ਕਿ ਅਸੀਂ ਆਪਣੇ ਪਰਿਵਾਰ ਦਾ, ਆਪਣੇ ਆਉਣ ਵਾਲੀ ਜਨਰੇਸ਼ਨ ਦਾ ਬਚਾਅ ਕਰ ਸਕੀਏ। ਮਰਿਆਦਾ 'ਚ ਰਵਾਂਗੇ, ਆਪਣੇ ਪੀੜ੍ਹੀਆਂ ਬਚਾ ਲਾਂਗੇ। ਮਰਿਆਦਾ 'ਚ ਰਹਿਣਾ ਇੱਕ ਨਸ਼ਾ ਰਹਿਤ ਰਹਿਣਾ ਵੀ ਹੁੰਦਾ, ਕਿਉਂਕਿ ਜਦੋਂ ਅਸੀਂ ਪਰਮਾਤਮਾ ਦੇ ਰੂਪ ਦੇ ਵਿੱਚ ਆਪਣੇ ਮਾਂ-ਬਾਪ ਨੂੰ ਸਮਝਦੇ ਹਾਂ ਤੇ ਮਾਂ-ਬਾਪ ਸਾਡੇ ਜਿਹੜੇ ਆ ਉਹ ਸਾਡੇ ਲਈ ਇੱਕ ਇੱਦਾਂ ਦੀ ਸਿੱਖਿਆ ਦੇਣ ਵਾਲੇ ਹੁੰਦੇ ਆ ਕਿ ਜਿਹੜੇ ਸਾਨੂੰ ਹਰ ਚੀਜ਼ ਤੋਂ, ਇੱਦਾਂ ਦੀ ਬੁਰੀ ਸੰਗਤ ਤੋਂ ਬਚਾ ਕੇ ਰੱਖਦੇ। ਸੋ ਜੇ ਅਸੀਂ ਇਹ ਗੱਲ ਕਰੀਏ ਕਿ ਰਾਵਣ ਵੀ ਜੇ ਚੰਗੀ ਸੰਗਤ ਦੇ ਵਿੱਚ ਹੁੰਦਾ, ਭਗਤੀ ਤਾਂ ਉਹਨਾਂ ਨੇ ਪ੍ਰਭੂ ਭੋਲੇ ਸ਼ੰਕਰ ਦੀ ਕੀਤੀ, ਪਰ ਉਹ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਉਹ ਘਮੰਡ ਹੋਊਗਾ ਕਿ ਜਿਹੜਾ ਉਹਨਾਂ ਨੇ ਸਾਬਤ ਕੀਤਾ ਕਿ ਮੈਂ ਆਪਣੀ ਸ਼ਕਤੀ ਦੇ ਨਾਲ ਮਾਤਾ ਸੀਤਾ ਜੀ ਦਾ ਹਰਨ ਕੀਤਾ। ਤੇ ਪ੍ਰਭੂ ਸ਼੍ਰੀ ਰਾਮ ਨੇ ਜਦੋਂ ਉਹਦੇ ਤੇ ਵੱਧ ਕਰਕੇ ਮਾਤਾ ਸੀਤਾ ਜੀ ਨੂੰ ਵਾਪਸ ਲੈ ਕੇ ਆਂਦਾ, ਉਸ ਖੁਸ਼ੀ ਦੇ ਵਿੱਚ ਜਿਹੜਾ ਦੁਸਹਿਰਾ ਪਰਵ ਮਨਾਇਆ ਗਿਆ।
ਸਾਹਿਬ, ਸਵੇਰੇ ਜਿੱਦਾਂ ਮੀਂਹ ਪਿਆ ਸੀ, ਲਗਾਤਾਰ ਮੀਂਹ ਪਿਆ ਸੀ, ਅਸੀਂ ਅਰਦਾਸਾਂ ਕਰਦੇ ਸੀ ਪਰਮਾਤਮਾ ਅੱਗੇ ਪ੍ਰਭੂ ਰਾਮ ਵਰਗੇ, ਤੇ ਉਹ ਸਬੂਤ ਤੁਹਾਡੇ ਸਾਹਮਣੇ ਆ।
ਇਹ ਦੇਖੋ, ਪਰਮਾਤਮਾ ਬੇਅੰਤ ਹੈ। ਉਹਨੇ ਆਪਣੇ ਜਿਹੜੇ ਕਾਰਜਕ੍ਰਮ ਹੈ ਨਾ, ਜਿੰਨੇ ਉਹਦੇ ਕਰਮ ਹੈ, ਉਹ ਸਾਰੇ ਉਹਨੇ ਵਿਧੀਵਤ ਪੂਰੇ ਕਰਨੇ ਹੀ ਕਰਨੇ ਆ। ਉਹਨੂੰ ਕੋਈ ਵੀ ਵਿਘਨ ਨਹੀਂ ਪਾ ਸਕਦਾ, ਇੰਦਰ ਦੇਵਤਾ ਵੀ ਵਿਘਨ ਨਹੀਂ ਪਾ ਸਕਦੇ। ਤੇ ਪ੍ਰਭੂ ਸ਼੍ਰੀ ਰਾਮ ਦੀ ਤਾਂ ਦੁਨੀਆ ਗੁਣਗਾਨ ਕਰਦੀ ਹੈ, ਤੇ ਇਸ ਕਰਕੇ ਉਹਨਾਂ ਦੀ ਕਿਰਪਾ ਸਾਡੇ ਨਕੋਦਰ ਤੇ ਬਰਸਦੀ ਆ ਰਹੀ ਹੈ ਤੇ ਬਰਸਦੀ ਹੀ ਰਹੇਗੀ। ਇਹੀ ਮੰਗਲ ਕਾਮਨਾ ਕਰਦੇ ਹਾਂ ਕਿ ਸਾਡੇ ਸਾਰੇ ਸਨਾਤਨ ਧਰਮ ਤੇ, ਸਾਡੇ ਸਾਰੇ ਹਿੰਦੁਸਤਾਨੀਆਂ ਤੇ, ਪੂਰੇ ਵਿਸ਼ਵ ਦੇ ਸਾਡੇ ਵਸਦੇ ਭੈਣਾਂ ਪਰਿਵਾਰਾਂ ਤੇ ਇਹ ਵਿਸ਼ਵ ਦੇ ਵਿੱਚ ਇੱਕ ਕਿਰਪਾ ਬਣੀ ਰਹੇ। ਇਸੇ ਤਰ੍ਹਾਂ ਅਸੀਂ ਨਕੋਦਰ ਨਿਵਾਸੀ ਆਪਣੇ ਦੁਸਹਿਰਾ ਗਰਾਊਂਡ ਦੇ ਵਿੱਚ ਆ ਕੇ ਦੁਸਹਿਰਾ ਮਨਾਉਂਦੇ ਰਹੀਏ, ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਲੈਂਦੇ ਰਹੀਏ। ਜੈ ਸ਼੍ਰੀ
ਜੈ ਸ਼੍ਰੀ ਰਾਮ। ਅੱਜ ਮੈਂ ਸਾਰੇ ਨਕੋਦਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਬੁਰਾਈ ਤੇ ਅੱਛਾਈ ਦੇ ਪ੍ਰਤੀ ਦੁਸਹਿਰਾ ਪਰਵ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜਿੱਥੇ ਮੈਂ ਦੁਸਹਿਰਾ ਪਰਵ ਦੀਆਂ ਵਧਾਈਆਂ ਦਿੰਦਾ, ਅੱਜ ਇੱਕ ਹੋਰ ਬੜਾ ਵੱਡਾ ਦਿਨ ਆ ਕਿ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਜਿਹੜੇ ਕਿ 100 ਸਾਲ ਹੋ ਗਏ ਆ, ਉਹ ਜਿਹੜੀ ਸ਼ਤਾਬਦੀ ਵਰਸ਼ ਆ, ਉਹਨਾਂ ਦੇ ਵੀ ਮੈਂ ਸਾਰੇ ਸਵੈਮ ਸੇਵਕਾਂ ਨੂੰ ਲੱਖ ਲੱਖ ਵਧਾਈ ਦਿੰਦਾ। ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਇਲਾਕਾ ਨਿਵਾਸੀਆਂ ਨੂੰ ਅੱਜ ਦੇ ਮਹਾਨ ਪਰਵ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰਿਆਂ ਨੂੰ ਜੈ ਸ਼੍ਰੀ ਰਾਮ। ਇੱਥੇ ਆਏ ਹੋਏ ਸਾਰੇ ਇਲਾਕਾ ਨਿਵਾਸੀਆਂ ਨੂੰ ਭਗਵਾਨ ਰਾਮ ਜੀ ਦਾ ਆਸ਼ੀਰਵਾਦ ਬਣਿਆ ਰਹੇ ਅਤੇ ਸਾਰੇ ਇਲਾਕਾ ਨਿਵਾਸੀ ਸਾਡਾ ਨਕੋਦਰ ਖੁਸ਼ੀ ਖੁਸ਼ੀ ਇੱਦਾਂ ਵਸਦਾ ਹੱਸਦਾ ਵਸਦਾ ਰਹੇ।
ਅੱਜ ਦੁਸਹਿਰੇ ਦੇ ਦਿਨ ਦੇ ਉੱਤੇ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਸਾਨੂੰ ਸਾਰਿਆਂ ਨੂੰ ਰਲ ਕੇ ਇਸੇ ਤਰ੍ਹਾਂ ਹੀ ਇਹ ਜਿਹੜਾ ਦੁਸਹਿਰੇ ਦਾ ਪਰਵ ਆ ਮਨਾਉਣਾ ਚਾਹੀਦਾ, ਕਿਉਂਕਿ ਅੱਜ ਬਦੀ ਦੇ ਉੱਤੇ ਨੇਕੀ ਦੀ ਜਿੱਤ ਪ੍ਰਾਪਤ ਹੋਣੀ ਆ ਔਰ ਸਾਨੂੰ ਇਹ ਸਿੱਖਿਆ ਵੀ ਮਿਲਦੀ ਆ ਭਗਵਾਨ ਰਾਮ ਜੀ ਤੋਂ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਪਿਤਾ ਜੀ ਦਾ ਜਿਹੜਾ ਉਹਨਾਂ ਨੇ ਪ੍ਰਣ ਕੀਤਾ ਸੀ ਜਾਂ ਵਾਕ ਦਿੱਤਾ ਸੀ, ਉਹਨੂੰ ਪੂਰਾ ਕੀਤਾ ਤੇ ਆਪਣੇ ਪਰਿਵਾਰ ਨੂੰ ਭਗਵਾਨ ਲਕਸ਼ਮਣ ਜੀ ਤੋਂ ਸਾਨੂੰ ਇਹ ਪ੍ਰੇਰਨਾ ਮਿਲਦੀ ਆ ਵੀ ਕਿਸ ਤਰ੍ਹਾਂ ਆਪਣੇ ਪਰਿਵਾਰ ਨੂੰ ਸੰਯੁਕਤ ਰੱਖਣਾ ਔਰ ਵੱਡਿਆਂ ਦਾ ਆਦਰ ਕਰਨਾ। ਮੈਂ ਚਾਹੁੰਦਾ ਸਾਨੂੰ ਇਹਨਾਂ ਤੋਂ ਕੁਛ ਨਾ ਕੁਛ ਸਿੱਖਿਆ ਲੈ ਕੇ ਤੇ ਇਸ ਤਿਉਹਾਰ ਨੂੰ ਰਲ ਕੇ ਮਿਲ ਕੇ ਮਨਾਉਣਾ ਚਾਹੀਦਾ। ਧੰਨਵਾਦ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰੇ ਦੇ ਇਸ ਪਾਵਨ ਤਿਉਹਾਰ ਤੇ ਮੈਂ ਇਲਾਕਾ ਨਿਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਹਿੰਦੁਸਤਾਨੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਇਹ ਸਾਂਝਾ ਤਿਉਹਾਰ ਆ, ਇਹ ਦੀਵਾਲੀ ਹੋਇਆ ਜਾਂ ਤੁਹਾਡਾ ਦੁਸਹਿਰਾ ਹੋਇਆ, ਸਾਰੇ ਧਰਮ ਰਲ ਕੇ ਮਨਾਉਂਦੇ ਆ ਔਰ ਬੜੀ ਮਨੋਕਾਮਨਾ ਪੂਰੀ ਕਰਦੇ ਆ।
ਜੈ ਸ਼੍ਰੀ ਰਾਮ। ਅੱਜ ਅਸੀਂ ਇੱਥੇ ਦੁਸਹਿਰਾ ਗਰਾਊਂਡ ਦੇ ਵਿੱਚ ਦੁਸਹਿਰਾ ਮਨਾਉਣ ਲਈ ਆਏ ਹਾਂ। ਅੱਜ ਸਾਰੇ ਦੇਸ਼ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ ਹੋਵੇ। ਮੇਰੇ ਵੱਲੋਂ, ਮੇਰੇ ਗਿਆਨ ਦਰਸ਼ਨ ਚੈਰੀਟੇਬਲ ਟਰਸਟ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ।
ਦੁਸਹਿਰੇ ਦੀ ਬਹੁਤ ਬਹੁਤ ਵਧਾਈਆਂ ਇਲਾਕਾ ਨਿਵਾਸੀਆਂ ਨੂੰ।
ਜੈ ਸ਼੍ਰੀ ਰਾਮ।
ਬਦੀ ਤੇ ਨੇਕੀ ਦੀ ਜਿੱਤ ਹੋਈ ਹੈ ਅੱਜ ਔਰ ਨਕੋਦਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਹੰਕਾਰ ਦਾ ਖਾਤਮਾ ਹੋਇਆ ਸੀ ਅੱਜ ਔਰ ਦੁਸਹਿਰੇ ਦਾ ਮਹਾਂਪੁਰਬ ਸਾਰੇ ਵਰਲਡ ਵਿੱਚ ਹੀ ਬਹੁਤ ਹੀ ਮਰਿਆਦਾ ਨਾਲ ਮਨਾਇਆ ਜਾਂਦਾ ਹੈ ਔਰ ਸਾਰਿਆਂ ਨੂੰ ਇਹਦੇ ਤੇ ਬਹੁਤ ਬਹੁਤ ਵਧਾਈਆਂ।
ਕਪਾਨੀਆਂ ਬੇਕਰ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈ ਹੋਵੇ।
ਹਾਂਜੀ, ਅੱਜ ਸਾਡੇ ਨਕੋਦਰ ਸ਼ਹਿਰ ਦੇ ਵਿੱਚ ਜਿਹੜਾ ਦੁਸਹਿਰਾ ਹੈ, ਉਹ ਮਹੰਤ ਸ਼੍ਰੀ ਗੋਬਿੰਦ ਦਾਸ ਜੀ ਦੀ ਅਧਿਅਕਸ਼ਤਾ ਦੇ ਵਿੱਚ ਜਿਹੜਾ ਮਨਾਇਆ ਜਾ ਰਿਹਾ ਹੈ, ਔਰ ਮੈਂ ਵਧਾਈ ਦਿੰਦਾ ਸਾਰੇ ਆਪਣੇ ਇਲਾਕਾ ਨਿਵਾਸੀਆਂ ਨੂੰ ਔਰ ਸ਼ਹਿਰ ਨਿਵਾਸੀਆਂ ਨੂੰ ਦੁਸਹਿਰੇ ਦੀਆਂ ਮੇਰੇ ਵੱਲੋਂ ਔਰ ਮੇਰੀ ਸਾਰੀ ਨਗਰ ਕੌਂਸਲ, ਸਾਡੇ ਐਮਸੀ ਸਾਹਿਬਾਨਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ। ਮੈਂ ਸੁਰੇਸ਼ ਕਪਾਨੀਆ ਆਪਣੇ ਵੱਲੋਂ ਔਰ ਆਪਣੇ ਮਹੱਲੇ ਨੌਜਵਾਨ ਸਾਹਿਬ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਦੁਸਹਿਰੇ ਦੀ ਬਹੁਤ ਬਹੁਤ ਵਧਾਈ।
ਨੇਕੀ ਉੱਤੇ ਬਦੀ ਦੇ ਤਿਉਹਾਰ ਦੀ ਅੱਜ ਭਗਵਾਨ ਰਾਮ ਜੀ ਦੇ ਵੱਲੋਂ ਜੋ ਇੱਥੇ ਨਕੋਦਰ ਦੇ ਵਿੱਚ ਦੁਸਹਿਰਾ ਮਨਾਇਆ ਜਾ ਰਿਹਾ, ਉਹਦੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।
ਨਮਸਕਾਰ ਜੀ, ਮੈਂ ਆਪਣਾ ਰਾਜਾ ਤੀਰਥਪਾਲ ਆਪਣੇ ਵੱਲੋਂ, ਆਪਣੇ ਲਾਇਨਸ ਕਲੱਬ ਨਕੋਦਰ ਵੱਲੋਂ ਆਪ ਸਭ ਨੂੰ ਦੁਸਹਿਰੇ ਦੀਆਂ ਤੇ ਵਿਜੇਦਸ਼ਮੀ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਤੇ ਆਸ ਕਰਦਾ ਕਿ ਭਗਵਾਨ ਰਾਮ ਆਪਣੀ ਕਿਰਪਾ ਸਾਰੇ ਸ਼ਹਿਰ ਵਾਸੀਆਂ ਤੇ ਬਣਾਏ ਰੱਖਣ ਤੇ ਆਪਾਂ ਦਿਨ ਦੁਗਣਾ ਚੌਗੁਣੀ ਤਰੱਕੀ ਬਖਸ਼ਣ। ਜੈ ਸ਼੍ਰੀ ਰਾਮ।
ਮੈਂ ਸਾਰੇ ਨਕੋਦਰ ਵਾਸੀਆਂ ਨੂੰ ਅੱਜ ਜਿਹੜਾ ਇਸ ਦੁਸਹਿਰੇ ਦੇ ਤਿਉਹਾਰ ਤੇ ਬਹੁਤ ਬਹੁਤ ਵਧਾਈ ਦਿੰਦਾ। ਇਹ ਤਿਉਹਾਰ ਜਿਹੜਾ ਬੇਦੀ ਤੇ ਨੇਕੀ ਦੀ ਜਿਹੜੀ ਜਿੱਤ ਦਾ ਪ੍ਰਤੀਕ ਹੈ ਔਰ ਆਓ ਅਸੀਂ ਸਾਰੇ ਸੰਕਲਪ ਲਈਏ ਕਿ ਜਿਹੜਾ ਸਾਡੇ ਸਮਾਜ ਦੇ ਵਿੱਚ ਨਸ਼ਾ ਰੂਪੀ ਰਾਵਣ ਹੈ, ਅਸੀਂ ਸਾਰੇ ਮਿਲ ਜੁਲ ਕੇ ਉਸੇ ਤਰੀਕੇ ਨਾਲ ਉਹਨੂੰ ਵੀ ਜਲਾਈਏ। ਧੰਨਵਾਦ।
ਹਾਂਜੀ, ਸਮੂਹ ਨਕੋਦਰ ਵਾਸੀਆਂ ਨੂੰ ਅੱਜ ਇਸ ਦੁਸਹਿਰੇ ਦੀ ਲੱਖ ਲੱਖ ਵਧਾਈ ਹੋਵੇ। ਇਹ ਆਪਾਂ ਨੂੰ ਇੱਥੇ ਇੱਕ ਬਹੁਤ ਵਧੀਆ ਸਿੱਖਿਆ ਮਿਲਦੀ ਆ ਕਿ ਜਿੱਦਾਂ ਰਾਵਣ ਨੂੰ ਇੰਨਾ ਗਿਆਤਾ ਸੰਸਾਰ ਦਾ ਹੋਇਆ, ਲੇਕਿਨ ਉਸ ਤੋਂ ਬਾਅਦ ਵੀ ਉਹਦੀ ਇੱਕ ਗਲਤੀ ਕਰਕੇ, ਇੱਕ ਛੋਟੀ ਜਿਹੀ ਗਲਤੀ ਕਰਕੇ ਉਹਨੂੰ ਐਡੀ ਵੱਡੀ ਸਜ਼ਾ ਮਿਲੀ ਤੇ ਇੱਕ ਜਿਹੜੀ ਉਹ ਕਹਿੰਦੇ ਕਿ ਬੁਰਾਈ ਦੇ ਉੱਤੇ ਅੱਛਾਈ ਦੀ ਜੀਤ ਜਿਹੜੀ ਅੱਜ ਇੱਥੇ ਹੋਈ ਆ ਦੁਸਹਿਰੇ ਦੇ ਵਿੱਚ। ਤੇ ਆਪਾਂ ਇਦਾਂ ਹੀ ਇਹ ਇੱਕ ਸਿੱਖਿਆ ਹੈਗੀ ਆ, ਸਾਰਿਆਂ ਨੂੰ ਅੱਛਾਈ ਦੇ ਰਾਹ ਦੇ ਵਿੱਚ ਚੱਲਣਾ ਚਾਹੀਦਾ ਆ ਤੇ ਮਿਲ ਜੁਲ ਕੇ ਰਹਿਣਾ ਚਾਹੀਦਾ ਆ। ਜਿਹੜਾ ਵੀ ਆਪਾਂ ਨੂੰ ਇੱਥੇ ਗਿਆਨ ਮਿਲਦਾ ਦੁਸਹਿਰੇ ਦੇ ਉੱਤੇ, ਉਹ ਆਪਾਂ ਨੂੰ ਲੈ ਕੇ ਆਪਣਾ ਜੀਵਨ ਇਦਾਂ ਹੀ ਅੱਗੇ ਨਿਰਭਰਤਾ ਚਲਾਉਣਾ ਚਾਹੀਦਾ ਹੈ ਜੀ। ਧੰਨਵਾਦ ਜੀ।
ਦੁਸਹਿਰੇ ਦੀ ਸਾਰੇ ਸਮੂਹ ਸ਼ਹਿਰ ਵਾਸੀਆਂ ਨੂੰ, ਬਾਹਰ ਵਸਦੇ ਆਪਣੇ ਪੰਜਾਬੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ।
ਦੁਸਹਿਰਾ 2025 ਦੀ ਏਕਤਾ ਲਹਿਰ ਦੀ ਪੂਰੀ ਟੀਮ ਨੂੰ ਤੇ ਨਕੋਦਰ ਦੇ ਦੇਸ਼ ਧਰਮ ਸਮਾਜ ਦੇ ਸਾਰੇ ਲੋਕਾਂ ਨੂੰ ਢੇਰ ਸਾਰੀਆਂ ਸ਼ੁਭਕਾਮਨਾਵਾਂ। ਮੈਂ ਆਪਣੇ ਵੱਲੋਂ, ਆਪਣੇ ਟੈਗੋਰ ਐਜੂਕੇਸ਼ਨ ਟਰਸਟ ਵੱਲੋਂ ਬਹੁਤ ਬਹੁਤ ਵਧਾਈ।
ਆਪਣੇ ਵੱਲੋਂ ਔਰ ਆਪਣੇ ਪੁਲਿਸ ਡਿਪਾਰਟਮੈਂਟ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਦੁਸਹਿਰੇ ਦੀਆਂ ਮੁਬਾਰਕਾਂ ਦਿੰਦਾ। ਔਰ ਬਾਕੀ ਮੈਂ ਇਸ ਦੁਸਹਿਰੇ ਬਾਰੇ ਕਹਿਣਾ ਚਾਹੁੰਦਾ ਕਿ ਮੈਨੂੰ ਬੜੀ ਖੁਸ਼ੀ ਵਾਲੀ ਗੱਲ ਇੱਥੇ ਸੁਣਨ ਨੂੰ ਮਿਲੀ ਆ ਕਿ ਇਹ ਜਿਹੜਾ ਦੁਸਹਿਰਾ ਵਾ, 215ਵਾਂ ਦੁਸਹਿਰਾ ਦੱਸ ਰਹੇ ਆ ਕਿ ਮਨਾਇਆ ਜਾ ਰਿਹਾ ਔਰ ਬਹੁਤ ਹੀ ਲੋਕਾਂ ਵਿੱਚ ਉਤਸ਼ਾਹ ਵਾ ਇਸ ਤਿਉਹਾਰ ਨੂੰ ਮਨਾਉਣ ਵਾਸਤੇ। ਔਰ ਮੈਂ ਸਾਰਿਆਂ ਨੂੰ ਫਿਰ ਤੋਂ ਦੁਬਾਰਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਮੈਂ ਨਾਲ ਹੀ ਇੱਕ ਆਪਣਾ ਵੱਲੋਂ ਵਚਨ ਦਿੰਦਾ ਕਿ ਮੈਂ ਇੱਕ ਐਜ ਏ ਇਸ ਸ਼ਹਿਰ ਦਾ SHO ਹੁੰਦਿਆਂ ਹੋਇਆਂ ਮੈਂ ਲੋਕਾਂ ਦੇ ਜਾਨ ਤੇ ਮਾਲ ਦੀ ਰੱਖਿਆ ਕਰਨ ਦਾ ਪੂਰੀ ਤਰ੍ਹਾਂ ਨਾਲ ਵਚਨਬੱਧ ਹਾਂ।
ਜੀ?
ਬਹੁਤ ਵਧੀਆ ਸਰ।
ਕਿੱਦਾਂ ਦੇ ਲੱਗੇ ਪੁਤਲੇ, ਕਿੱਦਾਂ ਜੀ?
ਹਾਂਜੀ, ਬਹੁਤ ਵਧੀਆ ਲੱਗਾ ਜਿਹੜਾ ਸਾਰਾ ਭਾਈਚਾਰਾ ਮਿਲ ਕੇ ਨਾ ਦੁਸਹਿਰੇ ਦਾ ਤਿਉਹਾਰ ਮਨਾ ਰਿਹਾ, ਬਹੁਤ ਵਧੀਆ ਲੱਗਾ ਜੀ।
ਪਰ ਅੱਜ ਦੁਸਹਿਰੇ ਦਾ ਪਵਿੱਤਰ ਤਿਉਹਾਰ ਆ, ਨਕੋਦਰ ਸ਼ਹਿਰ 'ਚ ਪਹੁੰਚੇ ਹੋ।
ਬਿਲਕੁਲ, ਨਕੋਦਰ ਇੱਕ ਆਪਣੇ ਆਪ 'ਚ ਪਵਿੱਤਰ ਸ਼ਹਿਰ ਆ। ਨਕੋਦਰ ਦੇ ਇਸ ਪਵਿੱਤਰ ਸ਼ਹਿਰ 'ਚ ਅੱਜ ਇਸ ਪਵਿੱਤਰ ਤਿਉਹਾਰ ਦੁਸਹਿਰੇ ਤੇ ਆਉਣ ਦਾ ਮੌਕਾ ਮਿਲਿਆ। ਮੈਂ ਬਹੁਤ ਭਾਗਾਂ ਵਾਲਾ ਸਮਝਦਾ ਆਪਣੇ ਆਪ ਨੂੰ, ਕਿਉਂਕਿ ਬਦੀ ਉੱਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਆ, ਪਾਪ ਦੇ ਉੱਪਰ ਪੁੰਨ ਦੀ ਜਿੱਤ ਦਾ ਪ੍ਰਤੀਕ ਆ। ਔਰ ਇਹ ਮੈਂ ਸਮਝਦਾ ਕਿ ਜਦ ਜਦ ਵੀ ਅਤਿਆਚਾਰ ਔਰ ਪਾਪ ਵੱਧਦਾ, ਉਸ ਵੇਲੇ ਪਰਮ ਪਿਤਾ ਪਰਮਾਤਮਾ ਅਵਤਾਰ ਧਾਰਦਾ ਔਰ ਭਗਵਾਨ ਰਾਮ ਨੇ ਉਸ ਵਕਤ ਅਵਤਾਰ ਧਾਰਿਆ ਔਰ ਮਰਿਆਦਾ ਪੁਰਸ਼ੋਤਮ ਬਣ ਕੇ ਉਹਨਾਂ ਨੇ ਦੁਨੀਆ ਨੂੰ, ਸਾਨੂੰ ਸਮਾਜ ਨੂੰ ਇੱਕ ਸੰਕੇਤ ਦਿੱਤਾ, ਜੋ ਅੱਜ ਤੱਕ ਉਹਨਾਂ ਦੇ ਆਦਰਸ਼ਾਂ ਤੇ ਅਸੀਂ ਚੱਲਦੇ ਹਾਂ। ਮੈਂ ਸਮਝਦਾ ਕਿ ਅੱਜ ਦੇ ਸਮੇਂ 'ਚ ਸਮਾਜ 'ਚ ਜੋ ਗਿਰਾਵਟਾਂ ਗਈਆਂ, ਉਹਦੇ ਵਿੱਚ ਭਗਵਾਨ ਰਾਮ ਦਾ ਜੋ ਉਪਦੇਸ਼ ਆ, ਉਹ ਬਹੁਤ ਸਾਨੂੰ ਧਾਰਨ ਕਰਨਾ ਜ਼ਰੂਰੀ ਆ, ਕਿਉਂਕਿ ਜੋ ਉਹਨਾਂ ਨੇ ਮਰਿਆਦਾ ਸਥਾਪਿਤ ਕੀਤੀ ਆ, ਉਹ ਜੀਵਨ ਦੇ ਵਿੱਚ ਅਸੀਂ ਅਪਣਾਵਾਂਗੇ, ਫੇਰ ਹੀ ਸਾਨੂੰ ਇਹ ਤਿਉਹਾਰ ਮਨਾਉਣ ਦਾ ਅਸਲੀ ਆਪਣਾ ਮੰਤਵ ਪੂਰਾ ਹੁੰਦਾ। ਮੈਂ ਅੱਜ ਦੇ ਇਸ ਪਵਿੱਤਰ ਦਿਨ ਤੇ ਆਪਣੇ ਵੱਲੋਂ ਬਹੁਤ ਵਧਾਈ ਦਿੰਦਾ ਸਾਰੀ ਪ੍ਰਬੰਧਕ ਕਮੇਟੀ ਨੂੰ। ਸੰਤ ਬਾਬਾ ਗੋਬਿੰਦ ਦਾਸ ਜੀ ਦੇ ਇਸ ਪਵਿੱਤਰ ਸਥਾਨ ਤੇ ਮੈਂ ਇਸ ਦੁਸਹਿਰੇ ਦੇ ਪਵਿੱਤਰ ਦਿਹਾੜੇ ਤੇ ਬਹੁਤ ਬਹੁਤ ਵਧਾਈਆਂ ਦਿੰਦਾ।
ਜੈ ਸ਼੍ਰੀ ਰਾਮ ਜੀ। ਨੇਕੀ ਉੱਤੇ ਬਦੀ ਦੀ ਜਿੱਤ ਦੀ ਦੁਸਹਿਰੇ ਦੇ ਤਿਉਹਾਰ ਦੀ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਅੱਜ ਨਕੋਦਰ ਦੇ ਵਿੱਚ ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਦੁਸਹਿਰਾ ਮਨਾਇਆ ਜਾ ਰਿਹਾ ਹੈ। ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਤੇ ਜਿਹੜੇ ਵੀ ਇਸ ਦੁਸਹਿਰਾ ਗਰਾਊਂਡ ਦੇ ਵਿੱਚ ਆਲੇ ਦੁਆਲੇ ਦੇ ਇਲਾਕੇ 'ਚੋਂ, ਪਿੰਡਾਂ ਦੇ ਵਿੱਚੋਂ ਪਹੁੰਚੇ ਆ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਆਪਣੇ ਵੱਲੋਂ ਤੇ ਆਪਣੇ ਚਾਵਲਾ ਪਰਿਵਾਰ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਦੁਸਹਿਰੇ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ।
ਅੱਜ ਦੇ ਸ਼ੁਭ ਅਵਸਰ ਤੇ ਦੁਸਹਿਰੇ ਦੇ ਸ਼ਹਿਰ ਨਿਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ ਮੈਂ ਆਪਣੇ ਵੱਲੋਂ ਲੱਖ ਲੱਖ ਵਧਾਈ ਪੇਸ਼ ਕਰਦਾ। ਜੈ ਸ਼੍ਰੀ ਰਾਮ।
ਵਧਾਈ ਤੱਕ ਹੀ ਸੀਮਿਤ ਰੱਖੋ।
ਜੈ ਸ਼੍ਰੀ ਰਾਮ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਮਰਿਆਦਾ ਪੁਰਸ਼ੋਤਮ ਸ਼੍ਰੀ ਰਾਮ ਦੇ ਚਰਨਾਂ 'ਚ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਵੇਰੇ ਜੋ ਅੱਜ ਬੇਮੌਸਮੀ ਬਾਰਿਸ਼ ਹੋਈ ਸੀਗੀ, ਉਹ ਹੋਣ ਕਰਕੇ ਵੀ ਉਸ ਤੋਂ ਬਾਅਦ ਮੌਸਮ ਉਹਨਾਂ ਨੇ ਬਹੁਤ ਅੱਛਾ ਕਰ ਦਿੱਤਾ। ਜੋ ਵੀ ਰਾਵਣ, ਮੇਘਨਾਥ, ਕੁੰਭਕਰਨ ਦੇ ਪੁਤਲੇ ਸੀਗੇ, ਉਹਨਾਂ ਨੂੰ ਕੋਈ ਵੀ ਨੁਕਸਾਨ ਨਹੀਂ ਹੋਇਆ। ਉਸ ਤੋਂ ਬਾਅਦ ਅਸੀਂ ਢੀਂਗਰਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਲ ਪਲ ਦੀ ਨਿਊਜ਼ ਲੋਕਾਂ ਨੂੰ ਚਲਾਈ ਤੇ ਦੱਸਿਆ ਵੀ ਇਹਦੇ ਵਿੱਚ ਕੋਈ ਵੀ ਡਿਸਟਰਬੈਂਸ ਨਹੀਂ ਹੈਗੀ, ਆਪਾਂ ਸਾਰੇ ਇੱਥੇ ਦੁਸਹਿਰੇ 'ਚ ਪਹੁੰਚੀਏ ਔਰ ਦੁਸਹਿਰੇ ਦੀ ਰੌਣਕ ਨੂੰ ਵਧਾਈਏ। ਉਸ ਤੋਂ ਬਾਅਦ ਧੰਨਵਾਦ ਅਸੀਂ ਕਰਨਾ ਚਾਹੁੰਦੇ ਹਾਂ ਅਸੀਂ ਆਪਣੇ ਮਹੰਤ ਗੋਬਿੰਦ ਦਾਸ ਜੀ ਦਾ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ, ਅਧਿਅਕਸ਼ਤਾ ਦੇ ਵਿੱਚ ਬਹੁਤ ਹੀ ਵਿਸ਼ਾਲ ਦੁਸਹਿਰਾ ਜੋ 215ਵੀਂ ਰਾਮਲੀਲਾ ਇੱਥੇ ਕਰਵਾਈ ਗਈ ਆ। ਇਹ ਸਾਡੀ ਸਾਰੀ ਟੀਮ ਖੜੀ ਆ। ਮੈਂ ਤੁਹਾਨੂੰ ਸਵੇਰੇ ਵੀ ਇੱਕ ਬੇਨਤੀ ਕੀਤੀ ਸੀ, ਸਾਡੇ 'ਚ ਨਾ ਕੋਈ ਪ੍ਰਧਾਨ ਆ, ਨਾ ਕੋਈ ਕੈਸ਼ੀਅਰ ਆ, ਨਾ ਕੋਈ ਸੈਕਟਰੀ ਆ। ਸਾਡੇ ਗੋਬਿੰਦ ਦਾਸ ਮਹਾਰਾਜ ਜੀ ਅਧਿਅਕਸ਼ ਆ ਤੇ ਅਸੀਂ ਸਾਰੇ ਸੇਵਾਦਾਰ ਆ। ਇਸੇ ਤਰ੍ਹਾਂ ਅਸੀਂ ਸਾਰੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਵੀ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ, ਜੋ ਕਿ ਪ੍ਰਭੂ ਰਾਮ ਦੀ ਆਪਣੇ ਰਾਮਲੀਲਾ ਉਹ ਦੁਸਹਿਰਾ ਆਪਾਂ ਬਹੁਤ ਖੁਸ਼ੀ-ਖੁਸ਼ੀ ਮਨਾ ਸਕੀਏ।
ਅੰਤ ਵਿੱਚ ਅਸੀਂ ਫੇਰ ਅੱਜ ਦੇ ਇਸ ਦਿਨ ਦੀ ਸਾਰੇ ਹੀ ਪ੍ਰਭੂ ਪ੍ਰੇਮੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ।
ਸਰ, ਸੇਵਾਦਾਰ ਹੋ, ਸੇਵਾ ਕਰਦੇ ਰਹੇ ਹੋ, ਕਈ ਮਹੀਨਿਆਂ ਤੋਂ ਲਗਾਤਾਰ ਰਹੇ ਹੋ, ਕੀ ਕਹਿਣਾ ਚਾਹੋਗੇ ਅੱਜ ਦੇ ਮੌਕੇ?
ਮੈਂ ਤਾਂ ਜੀ ਸਭ ਤੋਂ ਪਹਿਲਾਂ ਹੀ ਦੁਸਹਿਰੇ ਦੀ ਲੱਖ ਲੱਖ ਵਧਾਈ ਦਊਂਗਾ ਸ਼੍ਰੀ ਰਾਮਲੀਲਾ ਪ੍ਰਬੰਧਕ ਕਮੇਟੀ ਸ਼੍ਰੀ ਜਗਨਨਾਥ ਮੰਦਿਰ ਵੱਲੋਂ। ਮੈਂ ਸਾਰੇ ਸ਼ਹਿਰ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇੱਕ ਇੱਕ ਰੁਪਏ ਦਾ, ਇੱਕ ਇੱਕ ਸਮੇਂ ਦਾ ਸਾਡੇ ਨਾਲ ਸਹਿਯੋਗ ਕੀਤਾ। ਜੈ ਸ਼੍ਰੀ ਰਾਮ।
ਜੀ, ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਕੀ ਕਹਿਣਾ ਚਾਹੋਗੇ ਜੀ ਅੱਜ ਦੇ ਮੌਕੇ?
ਬਸ ਸਾਰਿਆਂ ਨੂੰ, ਸਾਰੇ ਸ਼ਹਿਰ ਨੂੰ ਅਸੀਂ ਇਹੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡਾ ਪੂਰਾ ਸਹਿਯੋਗ ਦਿੱਤਾ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ ਇੱਕ ਵਾਰ ਜਗਨਨਾਥ ਮੰਦਿਰ ਰਾਮਲੀਲਾ ਕਮੇਟੀ ਵੱਲੋਂ ਸਾਰੇ ਸ਼ਹਿਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਜੈ ਸ਼੍ਰੀ ਰਾਮ।
ਜੀ।
ਜੈ ਸ਼੍ਰੀ ਰਾਮ। ਦੇਖੋ, ਐਸਾ ਸੁੰਦਰ ਪਰਵ ਆਪਣਾ ਦੁਸਹਿਰੇ ਦਾ, ਜਦੋਂ ਰਾਮ ਜੀ ਨੇ ਰਾਵਣ ਤੇ ਜਿੱਤ ਪਾਈ, ਸੱਚਾਈ ਨੇ ਬੁਰਾਈ ਤੇ। ਇਸ ਕਰਕੇ ਇਹ ਜਿਹੜਾ ਤਿਉਹਾਰ ਆ, ਸਾਰਿਆਂ ਨੂੰ ਇੰਨਾ ਕੁ ਗਿਆਨ ਜਾਂ ਇੰਨਾ ਕੁ ਸ਼ਰਧਾ ਦਾ ਪ੍ਰਤੀਕ ਆ, ਅੱਛੀ ਸਿੱਖਿਆ ਦਿੰਦਾ ਆ ਵੀ ਆਪਣੇ ਬੱਚਿਆਂ ਨੂੰ ਵੀ ਇਹਦੇ ਵਿੱਚ ਆਣ ਕੇ ਇਹਨਾਂ ਦਾ ਸਾਰਾ ਹੀ ਜੋ ਉਹਨਾਂ ਨੇ ਮਰਿਆਦਾ ਵਿੱਚ ਰਾਮ ਜੀ ਨੇ ਰਹਿ ਕੇ ਜੋ ਵੀ ਸੇਵਾ ਕੀਤੀ ਆ, ਉਹਨਾਂ ਨੂੰ ਹਰ ਇੱਕ ਨੂੰ ਸਿੱਖਿਆ ਦਿੱਤੀ ਆ ਵੀ ਆਪਾਂ ਆਪਣੇ ਜੀਵਨ ਵਿੱਚ ਕਿੱਦਾਂ ਢਲਣਾ ਚਾਹੀਦਾ ਆ। ਔਰ ਦੇਖੋ, ਪ੍ਰਭੂ ਜੀ ਦੀ ਕੈਸੀ ਕਿਰਪਾ ਆ, ਬਾਰਿਸ਼ ਹੋਣ ਦੇ ਬਾਵਜੂਦ ਵੀ ਰਾਮ ਜੀ ਦੀ ਕਿਰਪਾ ਆ, ਪੁਤਲੇ ਦੇਖੋ ਉਹਨਾਂ ਦੇ ਹਿਸਾਬ ਨਾਲ ਕੁਛ ਨਹੀਂ ਫਰਕ ਪਿਆ। ਇਹਨੂੰ ਆਪਾਂ ਕਿਰਪਾ ਨਹੀਂ ਤਾਂ ਹੋਰ ਕੀ ਕਹਿ ਸਕਦੇ ਹਾਂ। ਦੇਖੋ, ਠੀਕ ਆ ਜੀ। ਔਰ ਲੋਕਾਂ ਦਾ ਸਹਿਯੋਗ, ਇਹਨਾਂ ਲੋਕਾਂ ਦੀ ਸ਼ਰਧਾ ਦੇਖੋ, ਇੱਥੇ ਹਰ ਮਤਲਬ ਹਿੰਦੂ, ਸਰਦਾਰ, ਸਿੱਖ ਭਾਈਚਾਰਾ ਆਪਣੇ ਨਾਲ, ਵਾਲਮੀਕ ਮਹਾਰਾਜ ਦੇ ਜਿੰਨੇ ਵੀ ਆਪਣੇ ਸ਼ਹਿਰ ਦੇ ਨੁਮਾਇੰਦੇ ਆ, ਉਹ ਵੀ ਕਾਫੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਸਾਡੇ ਰਾਮਲੀਲਾ ਵਿੱਚ ਜਿੰਨੇ ਵੀ ਦੂਰੋਂ ਦੂਰੋਂ ਸੰਗਤ ਆਈ ਆ, ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰਾਮਲੀਲਾ ਕਮੇਟੀ ਤੇ ਜਗਨਨਾਥ ਮੰਦਿਰ ਵੱਲੋਂ ਸਾਰਿਆਂ ਨੂੰ ਦੁਸਹਿਰੇ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ। ਸਾਰੇ ਟੀਮ ਮੈਂਬਰ ਜਿਹੜੇ ਸਾਡੇ ਆ, ਬਹੁਤ ਮਹੀਨਾ 2 ਮਹੀਨੇ ਹੋ ਗਏ ਸੀ ਸਾਰੇ ਤਿਆਰੀਆਂ ਕਰਦੇ ਸੀ। ਜਿਸ ਹਿਸਾਬ ਨਾਲ ਸਾਰੇ ਸ਼ਹਿਰ ਨਿਵਾਸੀਆਂ ਨੂੰ ਮੇਰੇ ਵੱਲੋਂ ਤੇ ਸਾਡੀ ਟੀਮ ਵੱਲੋਂ ਦੁਸਹਿਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਰਾਮਲੀਲਾ ਕਮੇਟੀ ਵੱਲੋਂ ਸਾਰਿਆਂ ਨੂੰ, ਨਕੋਦਰ ਨਿਵਾਸੀਆਂ ਨੂੰ ਤੇ ਦੇਸ਼ ਵਿਦੇਸ਼ੇ ਬੈਠੇ ਬੰਦਿਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈ, ਜਿਸ ਵਿੱਚ ਦੇਖਿਆ ਗਿਆ ਹੈ ਕਿ ਬੁਰਾਈ ਦੀ ਹਾਰ ਹੋਈ, ਸੱਚਾਈ ਦੀ ਜਿੱਤ ਹੋਈ। ਜੈ ਸ਼੍ਰੀ ਰਾਮ।
ਉਹ ਇਹ ਸੀ ਜੀ ਤਸਵੀਰਾਂ, ਕੁਝ ਗੱਲਬਾਤ ਕਰਾਂਗੇ ਜੀ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਭਾਈ। ਸਾਰੇ ਭਾਈ ਇਲਾਕਾ ਨਿਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈਆਂ ਜੀ। ਬਹੁਤ ਬਹੁਤ ਭਾਈ ਜੈ ਸ਼੍ਰੀ ਰਾਮ।
ਉਹ ਤਸਵੀਰਾਂ ਤੁਹਾਨੂੰ ਨਕੋਦਰ ਦੇ ਦੁਸਹਿਰਾ ਗਰਾਊਂਡ ਤੋਂ ਦਿਖਾ ਰਿਹਾ ਸੀ। ਇਹ ਟੀਮ ਉਹ ਆ ਜਿਨ੍ਹਾਂ ਨੇ ਮਿਹਨਤ ਕੀਤੀ ਆ ਔਰ ਦੁਸਹਿਰੇ ਦਾ ਅੱਜ ਪੂਰਬ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲਿਆਂ ਨੂੰ ਅਗਨੀ ਭੇਟ ਕੀਤੀ ਗਈ ਆ। ਤਸਵੀਰਾਂ ਤੁਹਾਨੂੰ ਸਾਰੀਆਂ ਦਿਖਾਈਆਂ। ਇਹ ਜਿਹੜੀ ਟੀਮ ਆ ਬਹੁਤ ਮਿਹਨਤ ਕਰਦੀ ਆ, ਲਗਾਤਾਰ ਮਿਹਨਤ ਕਰਦੀ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਕੈਮਰਾ ਪਰਸਨ ਸੁਭਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਦੁਸਹਿਰਾ ਗਰਾਊਂਡ ਨਕੋਦਰ।